ਹਾਂਜੀ ਖਾਲਸਾ ਜੀ, ਤੁਸੀਂ ਵੀਡੀਓ ਪਾਈ ਸੀਗੀ।
ਹਾਂਜੀ।
ਤੇ ਇੱਕ ਗੁਰਸਿੱਖ ਪਰਿਵਾਰ ਦੀ ਜਿਹਦੇ ਵਿੱਚ ਘਰ ਦੇ ਬਾਰੇ ਤੁਸੀਂ ਵੇਰਵਾ ਪਾਇਆ ਸੀਗਾ।
ਜੀ,
ਅੱਜ ਤੁਸੀਂ ਉਸ ਸਥਾਨ 'ਤੇ ਖੜ੍ਹੇ ਹੋ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜਿਹੜੇ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਲਾਇਆ ਸੀ, ਸ਼ਾਇਦ ਕਿਤੇ ਨਾ ਕਿਤੇ ਅਸੀਂ ਉਸ ਤੋਂ ਥੋੜ੍ਹਾ ਜਿਹਾ ਭਟਕ ਗਏ ਹਾਂ। ਬਹੁਤ ਵਧੀਆ ਗੁਰੂ ਘਰਾਂ ਦੇ ਵਿੱਚ ਲੰਗਰ ਪੱਕਦੇ ਨੇ, ਬਹੁਤ ਸੋਹਣੇ ਗੁਰੂ ਸਾਹਿਬ ਜੀ ਨੂੰ ਰੁਮਾਲੇ, ਬਹੁਤ ਸੋਹਣੇ ਨਗਰ ਕੀਰਤਨ, ਬਹੁਤ ਸੋਹਣੀ ਚੜ੍ਹਦੀ ਕਲਾ ਵਾਲੇ ਕਾਰਜ ਹੁੰਦੇ ਨੇ। ਪਰ ਸੋਭਦੇ ਤਾਂਹੀਓ ਨੇ ਜੇ ਉਹਦੇ 'ਚ ਸਿੰਘ ਹੋਣ, ਸਿੱਖ ਹੋਣ, ਉਸ ਗੁਰੂ ਦੇ ਬੱਚੇ ਹੋਣ। ਬੜਾ ਮਨ ਦੁਖੀ ਹੋਇਆ ਇੱਕ ਦਿਨ ਮੈਨੂੰ ਪਤਾ ਲੱਗਿਆ ਇੱਕ ਖਾਲਸਾ ਜੀ ਨੇ, ਕੁਲਵੰਤ ਸਿੰਘ ਖਾਲਸਾ ਪਿੰਡ ਮਾਜਰੇ ਤੋਂ, ਤੇ ਬਹੁਤ ਜ਼ੋਰ ਦੀ ਬਰਸਾਤ ਪੈ ਰਹੀ ਸੀਗੀ ਤੇ ਪਤਾ ਲੱਗਿਆ ਕਿ ਬਾਲਿਆਂ ਦਾ ਜੜਾਕਾ ਪੈ ਗਿਆ ਆ। ਰਾਤ ਨੂੰ ਇਹਨਾਂ ਨੇ ਬਾਹਰੇ ਕੱਟੀ ਆ ਮੀਂਹ ਦੇ ਵਿੱਚ, ਆ ਕੇ ਬੱਲੀਆਂ ਬੁੱਲੀਆਂ ਲਵਾਈਆਂ। ਸਵੇਰੇ ਫਿਰ ਭਾਈ ਸਾਹਿਬ ਨੂੰ ਬੇਨਤੀ ਲਾਈ ਵੀ ਐਦਾਂ ਗੱਲ ਨਹੀਂ ਬਣਨੀ, ਇੱਕ ਵੀਡੀਓ ਬਣਾ ਕੇ ਸੰਗਤਾਂ ਦੇ ਸਨਮੁਖ ਭੇਜਣੀ ਪੈਣੀ ਹੈ, ਤਾਂ ਜੋ ਗੁਰੂ ਦੇ ਸਿੰਘ ਨੇ, ਗੁਰੂ ਦੇ ਪਿਆਰੇ ਨੇ, ਜੋ ਗੁਰਸਿੱਖੀ ਨੂੰ ਪਿਆਰ ਕਰਦੇ ਨੇ, ਸਿੰਘਾਂ ਨੂੰ ਪਿਆਰ ਕਰਦੇ ਨੇ, ਬਹੁਤ ਚੜ੍ਹਦੀ ਕਲਾ ਵਾਲੀਆਂ ਰੂਹਾਂ ਹੈਗੀਆਂ ਨੇ ਸਾਡੇ ਸ਼ਹਿਰ ਵਿੱਚ। ਤੇ ਬਾਬਾ ਜੀ ਤੋਂ ਆਗਿਆ ਲੈ ਕੇ ਕੁਲਵੰਤ ਸਿੰਘ ਜੀ ਤੋਂ ਵੀਡੀਓ ਬਣਾਈ, ਵੀਡੀਓ ਵਾਹਿਗੁਰੂ ਦੀ ਕਿਰਪਾ ਨਾਲ ਵਾਇਰਲ ਹੋਈ, ਜਿਸ ਦੇ ਵਿੱਚ ਸਿੰਘਾਂ ਵੱਲੋਂ ਬਹੁਤ ਸੋਹਣਾ ਰਿਸਪੌਂਸ ਆਇਆ, ਬਹੁਤ ਵਧੀਆ ਹੁਲਾਰਾ ਮਿਲਿਆ। ਖਾਲਸਾ ਜੀ ਨੂੰ ਫੋਨ ਆਉਣ ਲੱਗ ਗਏ ਵੀ ਤੁਸੀਂ ਆਪਣਾ ਕਾਰਜ ਕਰੋ ਜੀ, ਭੰਨ ਤੋੜ ਸ਼ੁਰੂ ਕਰੋ। ਅੱਜ ਇੱਕ ਜਾਂ ਕੱਲ੍ਹ ਦੇ ਵਿੱਚ ਇੱਕ ਰੇਤੇ ਦਾ ਟਿੱਪਰ ਵਾਹਿਗੁਰੂ ਜੀ ਦੀ ਕਿਰਪਾ ਸਦਕਾ, ਸਾਰੇ ਭਰਾਵਾਂ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਸਦਕਾ ਆ ਜਾਏਗਾ। ਬਾਕੀ ਹੋਰ ਭਰਾਵਾਂ ਨੂੰ ਵੀ ਬੇਨਤੀ ਹੈ, ਤੁਸੀਂ ਜਿੰਨੇ ਜੋਗੇ ਵੀ ਹੈਗੇ ਹੋ, ਦੋ ਥੈਲੇ, ਤਿੰਨ ਥੈਲੇ, ਪੰਜ ਥੈਲੇ ਸੀਮੈਂਟ ਦੇ, ਰੇਤਾ, ਸਰੀਆ, ਬਜਰੀ, ਹੋ ਸਕੇ ਤਾਂ ਜੇ ਕਿਸੇ ਕੋਲ ਪੈਸਾ ਨਹੀਂ ਹੈਗਾ, ਉਹ ਤਨ ਨਾਲ ਸੇਵਾ ਕਰਨੀ ਚਾਹੁੰਦਾ ਤਾਂ ਇੱਕ ਵਾਰ ਆ ਕੇ ਜ਼ਰੂਰ ਵੀਰ ਦੇ ਘਰ ਇੱਕ ਸੇਵਾ ਜ਼ਰੂਰ ਕਰਕੇ ਜਾਇਓ। ਮੈਂ ਆਪਣੇ ਹਰ ਮੈਦਾਨ ਫਤਿਹ ਸੇਵਾ ਵਾਲੇ ਮੁੰਡਿਆਂ ਦੀ ਵੀ ਡਿਊਟੀ ਲਾਈ ਹੈ ਸਵੇਰੇ 6 ਤੋਂ 8 ਵਜੇ ਰੋਜ਼ 2-3 ਦਿਨ, ਜਿੰਨਾ ਦੇਰ ਇਹਦੀ ਲੈਂਟਰ ਦੀ ਤੋੜ ਤੜਈਆ ਜੋ ਵੀ ਇਹਨਾਂ ਦਾ ਹੈਗਾ ਆ, ਤੋੜ ਤੜਈਆ ਕਰਕੇ ਜਦ ਤੱਕ ਇਹ ਸਾਰਾ ਏਰੀਆ ਖਾਲੀ ਨਹੀਂ ਹੁੰਦਾ, ਇਹ ਸੇਵਾ ਸਾਂਭੀ ਹੈ ਸਾਡੇ ਨੌਜਵਾਨਾਂ ਨੇ ਤੇ ਅਸੀਂ ਨਾਲ ਲੱਗ ਕੇ ਬਾਬਾ ਜੀ ਦੇ ਸਾਰੀ ਸੇਵਾ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਨੇ ਵੀ ਤੁਹਾਡੇ ਕਿਰਪਾ ਸਦਕਾ ਇੱਕ ਸਿੱਖ ਪਰਿਵਾਰ ਜੁੜਿਆ ਰਹੇ। ਸਰਬਕ ਪੂਰੇ ਸਿਦਕ ਦੇ ਨਾਲ ਇਹ ਪਰਿਵਾਰ ਬੈਠਾ ਸੀ। ਇਹ ਪਰਿਵਾਰ ਕਿਸੇ ਨੂੰ ਤੋਂ ਮੰਗਦਾ ਨਹੀਂ ਸੀ, ਕੁਛ ਨਹੀਂ ਸੀ ਮੰਗਦਾ, ਪਰ ਫਿਰ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਤਾਂ ਆਪਣਾ ਕੰਮ ਕਰ ਦਿੱਤਾ ਆ। ਵੀਡੀਓ ਵਾਇਰਲ ਹੋ ਚੁੱਕੀ ਹੈ, ਲੋਕਾਂ ਦੇ ਸੰਗਤਾਂ ਦੇ ਸਾਰੀ ਚੀਜ਼ਾਂ ਪਹੁੰਚ ਚੁੱਕੀਆਂ ਨੇ। ਬਸ ਹੁਣ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਜੋਦੜੀ ਹੈ ਕਿ ਹੁਣ ਤੁਸੀਂ ਪਿੱਠ ਨਾ ਲਵਾ ਦਿਓ, ਇਸ ਗੁਰਸਿੱਖ ਦਾ ਘਰ ਬਣਾ ਦਿਓ, ਤਾਂ ਜੋ ਕਦੇ ਅਜਿਹੀ ਖਬਰ ਸੁਣਨ ਨੂੰ ਮਿਲਣੀ ਸੀਗੀ ਕਿ ਰਾਤ ਬਹੁਤ ਜ਼ੋਰ ਦੀ ਬਰਸਾਤ ਹੋਈ, ਇੱਕ ਪਰਿਵਾਰ ਥੱਲੇ ਹੀ ਦਬ ਗਿਆ। ਇਹ ਗੱਲ ਅਸੀਂ ਨਹੀਂ ਸੀ ਸੁਣ ਸਕਦੇ। ਸਾਡੇ ਮਨਾਂ ਨੇ ਇੱਦਾਂ ਦਾ ਸੋਚਿਆ ਵੀ ਨਹੀਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਜੋਦੜੀ ਲਾਈ ਹੈ ਵੀ ਹੁਣ ਇਹ ਜਿਹੜਾ ਘਰ ਆ, ਅਸੀਂ ਅੱਜ ਢਾਣਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਭੰਨ ਤੋੜ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਅੱਗੇ ਤੋਂ ਸਾਰੀ ਸੰਗਤਾਂ ਨੇ ਕਿਰਪਾ ਕਰਨੀ ਹੈ। ਐਸੇ ਤਰੀਕੇ ਦੇ ਨਾਲ ਹੀ ਗੁਰਸਿੱਖਾਂ ਦੀ ਬਾਂਹ ਫੜੋ ਤਾਂ ਜੋ ਇਹ ਜਿਹੜਾ ਸਿੱਖੀ ਦਾ ਬੂਟਾ ਆ, ਇਹ ਇੱਦਾਂ ਹੀ ਵੱਧਦਾ ਫੁੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਅੱਜ ਪਰਿਵਾਰ ਦੇ ਘਰੇ ਪਹੁੰਚੇ ਹਾਂ ਜਿਨ੍ਹਾਂ ਦੇ ਘਰ ਦੀ ਉਸਾਰੀ ਦਾ ਕੰਮ ਸ਼ੁਰੂ ਕਰਿਆ ਤੇ ਸਾਰੀਆਂ ਸੰਸਥਾਵਾਂ ਪਹੁੰਚੀਆਂ ਨੇ, ਤੁਸੀਂ ਹਾਜ਼ਰੀ ਲਗਵਾਈ ਹੈ ਜੀ, ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਾਣੀ ਦਾ ਫਰਮਾਨ ਆ, ਅਕਲੀ ਸਾਹਿਬ ਸੇਵੀ, ਅਕਲੀ ਕੀਚੈ ਦਾਨ। ਵੀ ਜੇਕਰ ਦਾਨ ਕਰਨਾ ਤਾਂ ਕਹਿੰਦੇ, ਗੁਰੂ ਸਾਹਿਬ ਕਹਿੰਦੇ ਵੀ ਅਕਲ ਨਾਲ ਕਰ, ਪਰਮਾਤਮਾ ਦਾ ਸਿਮਰਨ ਕਰਨਾ ਤਾਂ ਅਕਲ ਨਾਲ ਕਰ। ਪਰ ਅਸੀਂ ਅੱਜ ਉਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਹਾਂ, ਜਿਹੜੇ ਅੱਜ ਸਾਡੇ ਗੁਰਸਿੱਖ ਪਰਿਵਾਰ ਲੋੜਵੰਦ ਨੇ, ਜਿਹੜੇ ਵਿਚਾਰੇ ਰੁਲਦੇ ਪਏ ਨੇ, ਜਿਨ੍ਹਾਂ ਦੇ ਮਕਾਨ ਨਹੀਂ ਬਣ ਰਹੇ, ਘਰ ਦੀ ਰੋਜੀ ਰੋਟੀ ਬੜੀ ਔਖੀ ਚੱਲਦੀ ਹੈ। ਅੱਜ ਬਹੁਤ ਵੱਡਾ, ਮੈਂ ਇਹਨੂੰ ਬਹੁਤ ਵੱਡਾ ਕਹੂੰਗਾ ਵੀ ਉਪਰਾਲਾ ਹੈ ਜਥੇਬੰਦੀਆਂ ਦਾ, ਧਾਰਮਿਕ ਜਥੇਬੰਦੀਆਂ ਦਾ, ਸਮਾਜ ਸੇਵੀ ਜਥੇਬੰਦੀਆਂ ਦਾ, ਹਰਮਦਾਨ ਫਤਿਹ ਸੇਵਾ ਦਲ ਹੋ ਗਏ, ਸ੍ਰੀ ਗੁਰੂ ਅਰਜਨ ਦੇਵ ਧਰਮ ਟਰੱਸਟ ਹੋ ਗਿਆ, ਹੋਰ ਕੀਰਤਨੀ ਜਥੇ, ਅਖੰਡ ਕੀਰਤਨੀ ਜਥਿਆਂ ਦਾ ਵੀ ਬਹੁਤ ਵੱਡਾ ਅੱਜ ਇਹ ਯੋਗਦਾਨ ਪਿਆ। ਲੋੜ ਵੀ ਹੈ ਕਿ ਸਾਡੇ ਗੁਰਸਿੱਖ ਵੀਰਾਂ ਦੀਆਂ ਬਾਂਹ ਫੜ ਕੇ ਉਹਨਾਂ ਨੂੰ ਉੱਪਰ ਚੱਕਿਆ ਜਾਵੇ। ਕਿਉਂ? ਅਸੀਂ ਆਪਣੇ ਦੇਖਦੇ ਹਾਂ ਵੀ ਵੱਡੇ ਕਰੋੜਾਂਪਤੀ ਲੋਕ ਬੈਠੇ ਨੇ, ਉਹ ਆਪਣੇ ਮਕਾਨ ਤਾਂ ਬਣਾ ਲੈਂਦੇ ਨੇ, ਆਪਣਾ ਸਾਰਾ ਕੁਝ ਬਣਾ ਲੈਂਦੇ ਨੇ, ਪਰ ਸਮਾਜ ਦੇ ਵਿੱਚ ਸੇਵਾ ਕਰਨ ਨੂੰ ਅੱਗੇ ਨਹੀਂ ਆਉਂਦੇ। ਹੁਣ ਜਿੰਨੇ ਵੀ ਮੈਂ ਦੇਖ ਰਿਹਾ ਵੀ ਜਿੰਨੇ ਵੀ ਇਹ ਸਮਾਜ ਸੇਵੀ ਜਥੇਬੰਦੀਆਂ ਨੇ, ਸਾਰੇ ਇਹ ਵੀ ਵਿਚਾਰੇ ਥੱਲਿਓਂ ਉੱਠ ਕੇ ਆ ਕੇ ਮਿਹਨਤ ਕਿਰਤ ਕਰਕੇ ਸੇਵਾ ਕਰ ਰਹੇ ਨੇ। ਅੱਜ ਅਸੀਂ ਇਸ ਮਕਾਨ ਦੀ ਢਾਹ ਢੁਆਈ ਤਾਂ ਸ਼ੁਰੂ ਕਰੀ ਹੈ ਵੀ ਇਸ ਮਕਾਨ ਨੂੰ ਨਵਾਂ ਬਣਾਉਣਾ ਹੈ। ਕਸ਼ਮੀਰ ਸਿੰਘ ਖਾਲਸਾ ਨੇ ਇਹਦੀ ਇੱਕ ਵੀਡੀਓ ਪਾਈ ਸੀ, ਸਾਨੂੰ ਵੀ ਉਹਦੇ ਧਿਆਨ ਵਿੱਚ ਆਇਆ ਵੀ ਇੱਕ ਗੁਰਸਿੱਖ ਪਰਿਵਾਰ ਹੈ, ਇੱਕ ਬੱਚੀ ਹੈ, ਦੋ ਛੋਟੇ ਛੋਟੇ ਬੱਚੇ ਨੇ ਔਰ ਉਹਨਾਂ ਦਾ ਜਿਹੜਾ ਘਰ ਸੀ ਬੜਾ ਖਸਤਾ ਹਾਲਤ ਦੇ ਵਿੱਚ ਹੈ, ਨਾ ਬਾਥਰੂਮ ਆ, ਨਾ ਰਸੋਈ ਆ, ਨਾ ਕੋਈ ਕਮਰਾ ਵਧੀਆ ਬਣਿਆ ਹੋਇਆ, ਥੱਲੇ ਵੀ ਕੱਚਾ ਵਾ। ਆ ਮੀਂਹ ਦੇ ਵਿੱਚ ਕਹਿੰਦੇ ਬਹੁਤ ਵੀ ਡਿੱਗਣ ਦਾ ਹੀ ਕਾਰਨ ਬਣ ਰਿਹਾ ਸੀਗਾ ਵੀ ਜਿਹਦੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਸੋ ਇਹ ਸੰਗਤਾਂ ਦਾ ਬਹੁਤ ਵੱਡਾ ਉਪਰਾਲਾ। ਮੈਂ ਸੰਗਤਾਂ ਨੂੰ ਅਪੀਲ ਕਰੂੰਗਾ ਵੀ ਇਹੋ ਜਿਹੇ ਲੋੜਵੰਦ ਜਿਹੜੇ ਗੁਰਸਿੱਖ ਪਰਿਵਾਰ ਨੇ, ਉਹਨਾਂ ਦੀ ਆਪਾਂ ਬਾਂਹ ਫੜੀਏ। ਇੱਕ ਮੁਹਿੰਮ ਚਲਾ ਰਹੇ ਹਾਂ ਵੀ ਆਪਾਂ ਗੁਰਸਿੱਖ ਪਰਿਵਾਰ ਨੇ ਜਿਹੜੇ ਅਸੀਂ ਕਹਿ ਦਿੰਦੇ ਹਾਂ ਵੀ ਆਪਣਾ ਧਰਮ ਕਨਵਰਟ ਕਰਕੇ ਦੂਏ ਧਰਮਾਂ 'ਚ ਜਾਂਦੇ ਨੇ ਵੀ ਉੱਧਰ ਬਹੁਤ ਕੁਝ ਮਿਲਦਾ, ਪਰ ਸਿੱਖਾਂ ਨੂੰ ਕੁਝ ਨਹੀਂ ਮਿਲਦਾ। ਸੋ ਅਸੀਂ ਉਹ ਮੁਹਿੰਮ ਚਲਾ ਰਹੀ ਹੈ ਵੀ ਹਰਮਦਾਨ ਸੇਵਾ ਦਲ, ਫਤਿਹ ਦਲ, ਗੁਰੂ ਅਰਜਨ ਦੇਵ ਧਰਮ ਟਰੱਸਟ ਹੋ ਗਿਆ, ਅਖੰਡ ਕੀਰਤਨੀ ਜਥੇ ਹੋ ਗਏ। ਅਸੀਂ ਇੱਕ ਰਲ ਕੇ ਮੁਹਿੰਮ ਚਲਾਵਾਂਗੇ ਕਿ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਮਕਾਨ ਵਧੀਆ ਬਣਾਏ ਦਿੱਤੇ ਜਾਣ। ਬਣਾਉਣੇ ਸੰਗਤ ਨੇ ਤੇ ਬਣਾਉਣੇ ਉਸ ਪਰਮਾਤਮਾ ਨੇ। ਸਾਡੇ ਕੋਲ ਕੁਝ ਨਹੀਂ ਹੈਗਾ ਵੀ ਅਸੀਂ ਕੁਝ ਕਰ ਸਕਦੇ ਹੋਈਏ। ਸੋ ਲੋੜ ਹੈ ਅੱਜ ਬਹੁਤ ਵੀ ਅੱਜ ਅਸੀਂ ਭਾਈ ਕੁਲਵੰਤ ਸਿੰਘ ਦੇ ਮਕਾਨ ਦੀ ਅੱਜ ਸ਼ੁਰੂਆਤ ਕੀਤੀ ਹੈ।
ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਜਿਹੜੇ ਪਰਿਵਾਰ ਨੇ ਉਹਨਾਂ ਨਾਲ ਵੀ ਅਸੀਂ ਰਾਬਤਾ ਕਾਇਮ ਕਰਕੇ ਅੱਗੇ ਨੂੰ ਇਹੋ ਜਿਹੀ ਸੇਵਾ ਆਰੰਭ ਕਰੀਏ, ਕਿਉਂਕਿ ਗੁਰੂ ਅਰਜਨ ਦੇਵ ਧਰਮ ਟਰੱਸਟ ਵੱਲੋਂ ਵੀ ਜਿਵੇਂ ਸਮਾਜ ਭਲਾਈ ਦੇ ਕਾਰਜਾਂ ਦੇ ਵਿੱਚ ਵੀ ਅਸੀਂ ਯੋਗਦਾਨ ਪਾ ਰਹੇ ਹਾਂ, ਗੁਰਮਤਿ ਕਲਾਸਾਂ, ਕੀਰਤਨ, ਹੋਰ ਵੀ ਵੱਡੇ ਵੱਡੇ ਕੈਂਪ ਲਗਾ ਰਹੇ ਹਾਂ। ਅਸੀਂ ਇਸ ਦੇ ਨਾਲ ਇੱਕ ਹੋਰ ਚੀਜ਼ ਐਡ ਕਰ ਲਈ ਵੀ ਆਪਾਂ ਰਲ ਮਿਲ ਕੇ ਜਿਹੜੇ ਲੋੜਵੰਦ ਪਰਿਵਾਰ ਨੇ ਆਪਾਂ ਉਹ ਕਰੀਏ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਭਾਈ ਕੁਲਵੰਤ ਸਿੰਘ ਨੂੰ ਯੋਗਦਾਨ ਦੇਣ, ਇਹਦਾ ਵਧੀਆ ਮਕਾਨ ਬਣ ਜਾਵੇ, ਇਹਦੇ ਬੱਚੇ ਵਧੀਆ ਪੜ੍ਹ ਜਾਣ। ਅਸੀਂ ਇਹਨਾਂ ਦੇ ਬੱਚੀ ਨੂੰ ਵੀ ਕਾਲਜ ਦੇ ਵਿੱਚ ਐਡਮਿਸ਼ਨ ਦਵਾਈ ਹੈ। ਹੋਰ ਵੀ ਜਿੰਨੇ ਵੀ ਸਾਡੇ ਕੋਲ ਕਾਰਜ ਹੁੰਦੇ ਨੇ, ਅਸੀਂ ਕਰਵਾ ਰਹੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਜਥੇਬੰਦੀਆਂ ਦਾ, ਹਰਮਦਨ ਸੇਵਾ ਦਲ ਦੇ ਆਪਣੇ ਵੀਰਾਂ ਦਾ, ਗੁਰੂ ਅਰਜਨ ਦੇਵ ਧਰਮ ਟਰੱਸਟ ਦੇ ਸਿੰਘਾਂ ਦਾ ਔਰ ਭਾਈ ਜਦਦਾ ਕੁਲਵੰਤ ਸਿੰਘ ਦਾ। ਕੁਲਵੰਤ ਸਿੰਘ ਦਾ ਮੈਂ ਧਿਆਨ ਤਾਂ ਲੈ ਕੇ ਆ ਰਿਹਾ ਵੀ ਇਸ ਗੁਰਸਿੱਖ ਪਰਿਵਾਰ ਨੇ ਆਪਣੇ ਬਾਰੇ ਨਹੀਂ ਸੋਚਦਾ, ਇਹ ਜ਼ਿਆਦਾਤਰ ਲੋੜਵੰਦਾਂ ਦੀ ਆਪ ਸੇਵਾ ਕਰਦਾ, ਆਪ ਲੋੜਵੰਦ ਹੈ, ਸੇਵਾ ਲੋੜਵੰਦਾਂ ਦੀ ਕਰਦਾ। ਅਸੀਂ ਕਈ ਵਾਰ ਕਹਿੰਦੇ ਹੁੰਦੇ ਹਾਂ ਵੀ ਪਹਿਲਾਂ ਆਪ ਵੀ ਆਪਣੇ ਲਈ ਕੁਛ ਕਰੋ, ਔਰ ਇਸ ਕਰਕੇ ਮੈਂ ਕੁਲਵੰਤ ਸਿੰਘ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਵੀ, ਮੇਰੇ ਨਾਲ ਨੇ।
ਖਾਲਸਾ ਜੀ, ਸਾਰੀਆਂ ਸੰਸਥਾਵਾਂ ਇਕੱਠੀਆਂ ਹੋਈਆਂ ਸੀਗੀਆਂ, ਜਿਹਦੇ ਵਿੱਚ ਗੁਰੂ ਮਹਾਰਾਜ ਦੀ ਓਟ ਆਸਰਾ ਲਿਆ ਗਿਆ ਤੇ ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ ਨੇ।
ਅੱਜ ਗੁਰੂ ਸਾਹਿਬ ਬੇਨਤੀ ਕੀਤੀ ਹੈ, ਅਰਦਾਸ ਕੀਤੀ ਹੈ ਸਿੰਘਾਂ ਨੇ ਇਕੱਠੇ ਹੋ ਕੇ ਕਿ ਇਸ ਗੁਰਸਿੱਖ ਪਰਿਵਾਰ ਦਾ ਘਰ ਬਣ ਜਾਵੇ। ਵਾਹਿਗੁਰੂ ਆਪ ਕਿਰਪਾ ਕਰਨ, ਆਪ ਅੰਗ ਸੰਗ ਰਹਿ ਕੇ ਇਹ ਸਾਡੇ ਕੋਲੋਂ ਸੇਵਾ ਲੈਣ। ਜਿਹੜੇ ਸਿੰਘ ਨੇ ਇਹਨਾਂ ਦੇ ਉੱਪਰ ਚੜ੍ਹਦੀ ਕਲਾ ਵਾਲਿਆਂ ਦੇ ਹੱਥ ਰੱਖਣ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਇਹਨਾਂ ਨੂੰ, ਕਿਉਂਕਿ ਇਹ ਸਾਰੇ ਹੀ ਸਿੰਘਾਂ ਦਾ ਇੱਕ ਉਪਰਾਲਾ ਵਾ ਜਥੇਬੰਦੀਆਂ ਦਾ ਵੀ ਜਿਹੜਾ ਭਾਈ ਕੁਲਵੰਤ ਸਿੰਘ ਦਾ ਅੱਜ ਮਕਾਨ ਨਵੇਂ ਬਣਾਉਣ ਦੀ ਸ਼ੁਰੂਆਤ ਕੀਤੀ ਅੱਜ ਵੀ, ਕਿਉਂਕਿ ਲੰਮੇ ਸਮੇਂ ਤੋਂ ਇਹਨਾਂ ਦਾ ਮਕਾਨ ਚੋ ਰਿਹਾ ਸੀ ਮੀਂਹਾਂ ਦੇ ਵਿੱਚ। ਤੁਸੀਂ ਦੱਸਿਆ ਵੀ ਭਾਈ ਖਾਲਸਾ ਜੀ ਨੇ, ਕਸ਼ਮੀਰ ਸਿੰਘ ਜੀ ਨੇ ਵੀ ਜਦੋਂ ਬਾਰਿਸ਼ ਪਈ ਆ ਵੀ ਮਕਾਨ ਡਿੱਗਣ ਦੇ ਵੀ ਚਾਂਸ ਸੀਗੇ, ਇਹਨਾਂ ਨੇ ਆ ਕੇ ਬੱਲੀਆਂ ਦਿੱਤੀਆਂ। ਔਰ ਸਭ ਤੋਂ ਵੱਡਾ ਮੈਂ ਕਹਿੰਦਾ ਵੀ ਕਸ਼ਮੀਰ ਸਿੰਘ ਥੰਮ੍ਹ ਬਣ ਕੇ ਅੱਗੇ ਆਏ ਨੇ ਵੀ ਇਸ ਦਾ ਇਹਨਾਂ ਨੇ ਮੁੱਦਾ ਚੁੱਕਿਆ ਸਾਡੇ ਵਰਗਿਆਂ ਨੂੰ ਔਰ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੂੰ ਸੇਵਾ ਕਰਨ ਦਾ ਨਾਲ ਮੌਕਾ ਮਿਲਿਆ। ਮੈਂ ਧੰਨਵਾਦ ਕਰਦਾ ਕਸ਼ਮੀਰ ਸਿੰਘ ਦਾ ਔਰ ਸਾਰੇ ਸਿੰਘ ਜਥੇਬੰਦੀਆਂ ਦਾ। ਅੱਜ ਅਰਦਾਸ ਕੀਤੀ ਹੈ ਵਾਹਿਗੁਰੂ ਅੱਗੇ ਕਿ ਇਹਨਾਂ ਦਾ ਵਧੀਆ ਸੋਹਣਾ ਮਕਾਨ ਬਣ ਜਾਵੇ ਔਰ ਬੱਚੇ ਉਹਨਾਂ ਵਿੱਚ ਰਾਜੀ ਖੁਸ਼ੀ ਬਖਸ਼ਣ, ਔਰ ਬੱਚੇ ਜਿਹੜੇ, ਕਿਉਂਕਿ ਗੁਰਸਿੱਖ ਪਰਿਵਾਰ ਹੈ, ਇਹੋ ਜਿਹੇ ਬੱਚਿਆਂ ਦੀ ਸਾਨੂੰ ਬਾਂਹ ਫੜਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।